ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਵੀ ਸਿਰੇ ਦੇ ਟੂਰਨਾਮੈਂਟ, ਅੱਜ ਕਾਫੀ ਟੂਰਨਾਮੈਂਟ ਆ, ਵਧੀਆ ਕੱਪ, ਵੱਡੇ ਕੱਪ, ਤੇ ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਸਿਰੇ ਦੇ ਖਿਡਾਰੀ ਅੱਜ ਖੇਡਣੇ ਆ ਮੇਰੇ ਵੀਰੋ ਸਿਰੇ ਦੇ ਮੈਚ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਸਬਸਕ੍ਰਾਈਬ ਬਹੁਤੇ ਵੀਰ ਨਹੀਂ ਕਰਦੇ, ਨੀਚੇ ਲਾਲ ਕਲਰ ਨੂੰ ਜ਼ਰੂਰ ਨੱਪ ਕੇ ਜਾਇਓ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। Kabaddi ਦੀਆਂ ਵੀਡੀਓ ਇਸ ਚੈਨਲ ਤੇ ਤੁਹਾਨੂੰ ਸਭ ਤੋਂ ਪਹਿਲਾਂ ਮਿਲਣਗੀਆਂ, ਤਾਂ ਕਰਕੇ ਜ਼ਰੂਰ ਕਰਿਓ ਸਬਸਕ੍ਰਾਈਬ ਤੇ ਲਾਈਕ। ਪਹਿਲਾ ਟੂਰਨਾਮੈਂਟ ਸਹੌਲੀ ਦੇ ਵਿੱਚ ਅੱਜ ਹੋਣ ਜਾ ਰਿਹਾ, ਵਧੀਆ ਕੱਪ ਓਪਨ ਦਾ, ਅੱਜ ਓਪਨ ਨਰੋਲ ਦੇ ਇੱਥੇ ਮੇਰੇ ਵੀਰੋ ਮੈਚ ਤੁਹਾਨੂੰ ਦੇਖਣ ਨੂੰ ਮਿਲਣੇ ਆ। ਕੱਲ ਮਾਣੋ ਚਾਲ 'ਚ ਜੱਗੂ ਹਾਕਮਵਾਲ ਦੀ ਟੀਮ ਖੇਡੀ ਸੀ, ਜੱਗੂ ਨਹੀਂ ਖੇਡ ਪਾਇਆ, ਉਹ ਜੋ ਹੈ ਪਹੁੰਚਿਆ ਜ਼ਰੂਰ ਸੀ, ਸੱਟ ਦੇ ਕਾਰਨ ਉਹ ਜੋ ਬਾਹਰ ਹੀ ਬੈਠਾ ਰਿਹਾ, ਤਾਂ ਕਰਕੇ ਜਿੱਦਣ ਵਧੀਆ ਹੋਇਆ, ਸੈੱਟ ਹੋਇਆ, ਉਦੋਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਾਣੀ ਕਿ ਉਹ ਵੀ ਦੇਖਣ ਨੂੰ ਮਿਲੂ ਹਾਕਮ ਵਾਲੀਏ ਦੀ ਖੇਡ ਵੀ। ਇਸ ਤੋਂ ਅੱਗੇ ਮੇਰੇ ਵੀਰੋ, ਅੱਜ ਅੱਗੇ ਪੁਰਾਣੇ ਦੇ ਵਿੱਚ ਮੋਗੇ ਇਲਾਕੇ ਦੇ ਵਿੱਚ ਕਹੀਏ ਵੱਡਾ ਟੂਰਨਾਮੈਂਟ ਓਪਨ ਦਾ ਕਰਵਾਇਆ ਜਾਣਾ। ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 75,000, ਬੈਸਟਾਂ ਲਈ ਵੀ ਵੱਡੇ ਇਨਾਮ ਰੱਖੇ ਗਏ ਆ। ਵਧੀਆ ਮੈਚ ਇਸ ਟੂਰਨਾਮੈਂਟ ਤੇ ਵੀ ਤੁਹਾਨੂੰ ਦੇਖਣ ਨੂੰ ਮਿਲਣੇ ਆ। ਇਸ ਤੋਂ ਅੱਗੇ ਖੇੜੀ ਗੰਢੀਆਂ ਪਟਿਆਲੇ ਇਲਾਕੇ ਦੇ ਵਿੱਚ ਮੇਰੇ ਵੀਰੋ, ਇਹ ਵੀ ਓਪਨ ਦਾ ਟੂਰਨਾਮੈਂਟ। ਇਸ ਕਬੱਡੀ ਕੱਪ ਤੇ ਮੇਰੇ ਵੀਰੋ ਬੈਸਟਾਂ ਨੂੰ 4 ਟਰੈਕਟਰ ਰੱਖੇ ਗਏ ਆ। ਬਾਕੀ ਇਹ ਪਤਾ ਨਹੀਂ ਬਈ ਹੋਣਾ ਜਾਂ ਨਹੀਂ, ਜੇ ਕਿਸੇ ਵੀਰ ਨੂੰ ਪਤਾ ਹੋਇਆ ਵੀ ਕੈਂਸਲ ਆ ਜਾਂ ਨਹੀਂ, ਕਿਉਂਕਿ ਜੋ ਹੈ ਗੱਲਬਾਤ ਨਹੀਂ ਹੋ ਪਾਈ ਕਮੇਟੀ ਨਾਲ ਵੀ ਹੋਣਾ ਜਾਂ ਨਹੀਂ, ਤੇ ਜ਼ਰੂਰ ਤੁਸੀਂ ਦੱਸ ਸਕਦੇ ਹੋ ਜੇ ਕਿਸੇ ਵੀਰ ਨੂੰ ਪਤਾ ਹੋਇਆ। ਇਸ ਤੋਂ ਅੱਗੇ ਮੇਰੇ ਵੀਰੋ, ਅੱਜ ਜਵਾਹਰ ਕੇ ਮਾਨਸੇ ਦਾ ਇਹ ਵੀ ਟੂਰਨਾਮੈਂਟ ਓਪਨ ਦਾ, ਕੰਟੈਕਟ ਕਰਕੇ ਜਾਇਓ ਜੇ ਵੀਰ ਨੇ ਕਿਸੇ ਨੇ ਟੀਮ ਨੇ ਜਾਣਾ ਜਾਂ ਕਿਸੇ ਖਿਡਾਰੀ ਨੇ, ਪਤਾ ਕਰਕੇ ਜਾਣ। ਜਵਾਹਰ ਕੇ ਦਾ ਮੇਲਾ ਜੇ ਹੋਣਾ ਮਾਨਸੇ ਇਲਾਕੇ 'ਚ ਓਪਨ ਦਾ, ਇਹ ਵੀ ਮੇਰੇ ਵੀਰੋ ਸਿਰੇ ਦਾ ਟੂਰਨਾਮੈਂਟ, ਲੱਖ 75 ਇਨਾਮ ਰੱਖਿਆ ਗਿਆ ਇਸ ਕਬੱਡੀ ਕੱਪ ਤੇ। ਬਾਕੀ ਮੇਰੇ ਵੀਰੋ, ਅੱਜ ਹਰਿਆਣੇ ਦੇ ਵਿੱਚ ਵੀ ਉਹ ਟੂਰਨਾਮੈਂਟ ਹੋਣਾ, ਇੱਕ ਦੋ ਕੱਪ ਹੀ ਤੁਹਾਨੂੰ ਵੀ ਪਤਾ ਹਰਿਆਣੇ 'ਚ ਵੱਡੇ ਕੱਪ ਹੁੰਦੇ ਆ, ਤੇ ਭਵਾਨੀ ਦੇ ਵਿੱਚ ਵੱਡਾ ਟੂਰਨਾਮੈਂਟ ਅੱਜ ਤੋਂ ਸ਼ੁਰੂਆਤ ਆ। ਕੱਲ ਨੂੰ 29 ਫਰਵਰੀ ਨੂੰ ਫਾਈਨਲ ਤੇ ਕੁਆਟਰ ਫਾਈਨਲ ਤੋਂ ਲੈ ਕੇ ਫਾਈਨਲ ਮੈਚ ਕੱਲ ਨੂੰ ਕਰਵਾਉਣੇ ਆ। ਓਪਨ ਦੇ ਸਿਰੇ ਦੇ ਮੈਚ ਇੱਥੇ ਵੀ ਹੋਣ ਜਾ ਰਹੇ ਆ। ਅੱਜ ਪੰਜਾਬ ਦੀਆਂ ਟੀਮਾਂ ਨੇ ਵੀ ਕੁਝ ਕੁ ਹਿੱਸਾ ਲੈਣੀਆਂ ਤੇ ਹਰਿਆਣੇ ਦੀਆਂ ਵੀ ਖੇਡਣੀਆਂ, ਤੇ ਦੱਸਿਆ ਗਿਆ ਵੀ ਲਾਈਵ ਨਹੀਂ ਚੱਲਣਾ ਇਸ ਟੂਰਨਾਮੈਂਟ ਦਾ, ਤਾਂ ਕਰਕੇ ਬਹੁਤ ਵੀਰ ਲਾਈਵ ਭਾਲਣਗੇ, ਲਾਈਵ ਇਹਦਾ ਨਹੀਂ ਚੱਲਣਾ ਇਸ ਵੱਡੇ ਮੇਲੇ ਦਾ। ਬੈਸਟਾਂ ਨੂੰ ਮੈਸੀ ਟਰੈਕਟਰ ਆ ਮੇਰੇ ਵੀਰੋ, ਕੱਲ ਨੂੰ ਦੇਖਾਂਗੇ ਇੱਥੋਂ ਵੀ ਕੌਣ ਜਿੱਤੂਗਾ। ਅੱਜ ਵੀ ਮੈਚ ਹੋਣੇ ਆ, ਦੱਸਿਆ ਜਾ ਰਿਹਾ ਵੀ ਸ਼ਾਜੀ ਫਰਿਆਦ ਹੋਣਿਆਂ ਦੀਆਂ ਟੀਮਾਂ ਜਾਣੀ ਕਿ ਪੰਜਾਬ ਦੀਆਂ ਵੀ ਟੌਪ ਦੀਆਂ ਖੇਡਣ ਜਾ ਰਹੀਆਂ ਇਸ ਮੇਲੇ ਤੇ। ਕਾਲੇ ਸੰਘਿਆਂ ਚ ਅੱਜ MLK ਹੋਣੀ ਆ, ਮੇਜਰ ਲੀਗ ਕਰਵਾਈ ਜਾਣੀ ਆ, ਜਾਣੀ ਕਿ ਜਿੱਥੇ ਕਿ ਮੇਰੇ ਵੀਰੋ ਸਕਾਰਪੀਓ ਗੱਡੀ ਬੱਬੂ ਭਿੰਡਰ ਨੂੰ ਦਿੱਤੀ ਜਾਣੀ ਆ, ਲੱਖ, 2.5 ਲੱਖ ਤੇ 2 ਲੱਖ ਪਹਿਲਾ ਤੇ ਦੂਜਾ ਇਨਾਮ ਮੇਰੇ ਵੀਰੋ, ਸਿਰੇ ਦੇ ਮੈਚ ਇਸ ਟੂਰਨਾਮੈਂਟ ਤੇ ਵੀ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਤੇ ਬਾਕੀ ਸੁਲਤਾਨ ਵਾਲਾ ਖੁਸ਼ੀ ਵੀ ਜੋ ਹੈ ਖੇਡੇ ਇਸ ਵੱਡੇ ਮੇਲੇ ਤੇ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਮੇਰੇ ਵੀਰੋ ਵੱਡੇ ਮੇਲਿਆਂ ਬਾਰੇ। ਅੱਜ ਟੂਰਨਾਮੈਂਟ ਜ਼ਿਆਦਾ, ਤਾਂ ਕਰਕੇ ਫਸਵੇਂ ਮੈਚ ਤਾਂ ਸ਼ਾਇਦ ਹੀ ਤੁਹਾਨੂੰ ਕਿਤੇ ਦੇਖਣ ਨੂੰ ਮਿਲਣ। MLK 'ਚ ਹੋ ਸਕਦਾ ਪੂਰੀ ਧੱਕ ਪਵੇ ਬਈ, ਬਹੁਤ ਵਧੀਆ ਮੈਚ MLK federation ਦੇ ਹੁੰਦੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕੋਸ਼ਿਸ਼ ਕੀਤੀ ਆ ਵੀ ਜ਼ਿਆਦਾ ਸਮਾਂ ਨਾ ਲਿਆ ਜਾਵੇ ਤੁਹਾਡਾ। ਕੁਝ ਗਲਤ ਲੱਗਿਆ ਹੋਇਆ ਵੀਡੀਓ 'ਚ ਤਾਂ ਮਾਫੀ ਚਾਹੁੰਦੇ ਆ ਉਹਦੇ ਲਈ। ਨਵੀਂ ਅਪਡੇਟ ਲੈ ਕੇ ਮਿਲਦੇ ਆ, ਧੰਨਵਾਦ।